ਅੱਜ ਦਾ ਜਿਹੜਾ ਰੋਸ ਧਰਨਾ ਹੈ, ਉਹ Punjab ਸਰਕਾਰ ਦੇ ਪਿਛਲੇ ਇੱਕੀ ਮਹੀਨਿਆਂ 'ਚ ਕੀਤੇ ਕੰਮਾਂ ਦੇ ਬਾਰੇ ਹੈ। ਮੈਂ ਕਿਸੇ ਨੂੰ ਨਿੰਦਣਾ ਨਹੀਂ ਚਾਹੁੰਦਾ, ਨਾ ਮੈਂ ਕਿਸੇ ਨੂੰ ਨੀਚਾ ਦਿਖਾਉਣਾ ਚਾਹੁੰਦਾ, ਕਿਉਂਕਿ ਲੀਡਰ ਦਾ ਕੰਮ ਨਹੀਂ ਕਿਸੇ ਨੂੰ ਨੀਚਾ ਦਿਖਾਉਣਾ। ਸਾਡੇ ਵਾਸਤੇ ਹਰ ਵਿਅਕਤੀ ਸਤਿਕਾਰਯੋਗ ਹੈ, ਚਾਹੇ ਉਹ ਰੇਹੜੀ ਲਾਉਣ ਵਾਲਾ ਹੈ, ਚਾਹੇ ਬੂਟ ਬਣਾਉਣ ਵਾਲਾ ਹੈ। ਪਰ ਅੱਜ ਦੁੱਖ ਇਸ ਗੱਲ ਦਾ, ਇਹ ਚਰਚਾ ਤੇ ਇਹ ਧਰਨੇ ਲਾਉਣੇ ਕਿਉਂ ਪਏ? ਮੈਂ ਇੱਕ ਸਾਲ ਇੱਕ ਸਾਲ ਕਾਂਗਰਸ ਦਾ ਪ੍ਰਧਾਨ ਬਣ ਕੇ ਕੋਈ ਧਰਨਾ ਨਹੀਂ ਲਾਇਆ ਤੇ ਉੱਚੀ ਆਵਾਜ਼ 'ਚ ਨਹੀਂ ਬੋਲਿਆ। ਉਹਦਾ ਕਾਰਨ ਸੀਗਾ, ਮੈਂ Punjab ਦੀ ਚੁਣੀ ਹੋਈ ਸਰਕਾਰ ਨੂੰ ਮੁੱਲਾਪੁਰ ਸਾਹਿਬ ਸਮਾਂ ਦੇਣਾ ਚਾਹਣਾ ਹੈ। ਅਸੀਂ ਪਹਿਲੇ ਦਿਨ ਕਿਸੇ ਨੂੰ ਸਵਾਲ ਨਹੀਂ ਕਰ ਸਕਦੇ, ਅਸੀਂ ਪਹਿਲੇ ਦਿਨ ਉਹਦੇ ਤੋਂ ਹਿਸਾਬ ਨਹੀਂ ਮੰਗ ਸਕਦੇ। ਪੰਜ ਸਾਲਾਂ ਵਾਸਤੇ ਸਰਕਾਰ ਚੁਣੀ ਹੈ ਤੇ ਪਹਿਲਾ ਸਾਲ ਇੱਧਰ ਉੱਧਰ ਕਰਦਿਆਂ ਲੱਗ ਜਾਂਦਾ ਹੈ, ਲੇਕਿਨ ਤਕਰੀਬਨ ਦੂਜਾ ਸਾਲ ਖਤਮ ਹੋਣ ਵਾਸਤੇ ਆ ਗਿਆ। ਤੇ ਜਦੋਂ ਪੌਣੇ ਦੋ ਸਾਲਾਂ ਬਾਅਦ ਮੈਂ ਸਲਾਹ ਕੀਤੀ ਆਸ਼ੂ ਜੀ ਹਰਾਂ ਨਾਲ, ਸਾਧੂ ਸਿੰਘ ਜੀ ਹਰਾਂ ਨਾਲ, Pargat Singh ਜੀ ਹਰਾਂ ਨਾਲ ਕਿ ਹੁਣ ਸਮਾਂ ਆ ਗਿਆ, ਹੁਣ ਸਮਾਂ ਆ ਗਿਆ ਕਿ ਅਸੀਂ Punjab ਦੇ ਲੋਕਾਂ ਦੀ ਆਵਾਜ਼ ਬੁਲੰਦ ਕਰੀਏ। Punjab ਦੇ ਲੋਕ ਧਾਹਾਂ ਮਾਰ ਮਾਰ ਕੇ ਰੋ ਰਹੇ ਹੈ। Punjab ਦੇ ਲੋਕ ਇਹ ਮਹਿਸੂਸ ਕਰਦੇ ਹੈ ਕਿ ਅਸੀਂ ਆਪਦਾ ਅੰਗੂਠਾ ਕਿਉਂ ਨਾ ਕੱਟ ਦਈਏ, ਜਿਹੜੇ ਅੰਗੂਠੇ ਦੇ ਨਾਲ ਅਸੀਂ ਝਾੜੂ ਦਾ ਬਟਨ ਨੱਪਿਆ ਸੀਗਾ। ਸਾਨੂੰ ਬੜੀਆਂ ਉਮੀਦਾਂ ਸੀ, ਸਾਨੂੰ ਬੜੀਆਂ ਮੇਰੀਆਂ ਮਾਵਾਂ ਬੈਠੀਆਂ ਉਡੀਕਦੀਆਂ। ਉਹ ਬੇਬੇ ਦੇ ਨਾਲ ਮੈਂ ਬੈਠਾ, ਮੈਂ ਕਿਹਾ ਬੇਬੇ ਤੈਨੂੰ ਕੋਈ ਸਮਝ ਆਉਂਦਾ ਹੈ? ਤੇ ਬੇਬੇ ਕਹਿਣ ਲੱਗੀ ਮਾੜਾ ਮਾੜਾ ਪੁੱਤ ਮੈਨੂੰ ਸਮਝ ਆਉਂਦਾ ਹੈ। ਮੈਂ ਕਿਹਾ ਕਾਰਡ? ਕਹਿੰਦੀ ਹੈ ਨਹੀਂਗਾ। ਇਹ ਆਈਆਂ ਓਏ ਇਹਨਾਂ ਦੇ ਮਰਸਡੀਜ਼ ਕਾਰਾਂ ਨਹੀਂ ਖੜੀਆਂ। ਮਾਨ ਸਾਹਿਬ ਆਮ ਦਰਮਿਆਨੇ ਘਰ ਦਾ ਪੁੱਤ Punjab ਦਾ ਮੁੱਖ ਮੰਤਰੀ ਬਣ ਗਿਆ। ਆਪ ਕਹਿੰਦੇ ਹੋ ਕਿ ਮੈਂ ਇੱਕ ਅਧਿਆਪਕ ਦਾ ਪੁੱਤਰ ਹਾਂ ਤੇ ਮੈਨੂੰ Punjab ਦੇ ਲੋਕਾਂ ਦਾ ਦਰਦ ਪਤਾ ਹੈ। ਮੇਰੀ ਮਾਂ ਭੁੱਖੀ ਮਰਦੀ ਪਈ ਹੈ, ਇਹਨੂੰ ਜਾ ਕੇ ਪੁੱਛ ਕਿ ਪੰਜ ਸੌ ਰੁਪਇਆ ਜੇ ਇਹਨੇ ਦਵਾਈ ਲੈ ਕੇ ਆਉਣੀ ਹੋਵੇ ਤੇ ਕਿਹੜੇ ਤਰਲਿਆਂ ਨਾਲ ਮਨਰੇਗਾ ਵਾਲੇ ਤੋਂ ਤੇ ਦਿਹਾੜੀਆਂ ਲਾ ਲਾ ਕੇ ਗੋਹਾ ਕੂੜਾ ਸਿੱਟ ਕੇ ਕਿਹੜੇ ਤਰਲਿਆਂ ਨਾਲ ਮੇਰੇ ਬਾਪੂ ਤੇ ਬੇਬੇ ਵਿਚਾਰੇ ਪੰਜ ਸੌ ਰੁਪਏ ਦਾ ਇੰਤਜ਼ਾਮ ਕਰਦੇ ਐ। ਇਹ ਉਡੀਕ ਰਹੇ ਐ ਕਿ ਇੱਕ ਹਜ਼ਾਰ ਰੁਪਇਆ ਤੇਰਾ ਜਿਹੜਾ ਵਾਅਦਾ ਕੀਤਾ ਸੀ, ਆ ਜਿੰਨੀਆਂ ਬੈਠੀਆਂ ਅੱਧੀਆਂ ਨੇ ਝਾੜੂ ਨੂੰ ਵੋਟਾਂ ਪਾਈਆਂ, ਕਿਉਂਕਿ ਤੇਰੇ ਲਾਰੇ ਸਨ ਕਿ ਮੇਰੀ ਮਾਂ ਤੇ ਮੇਰੇ ਬਾਪੂ ਨੂੰ ਹਜ਼ਾਰ, ਮੇਰੀ ਮਾਂ ਨੂੰ ਇੱਕ ਹਜ਼ਾਰ ਰੁਪਇਆ ਦਿਆਂਗਾ।
ਪੱਚੀ ਸੌ ਰੁਪਇਆ ਪੈਨਸ਼ਨ ਦਿਆਂਗਾ, ਆਟਾ ਘਰ ਘਰ ਪਹੁੰਚਾਵਾਂਗਾ। ਤੇ ਅੱਜ ਅੱਧੀ ਕਣਕ ਮੇਰੀਆਂ ਮਾਵਾਂ ਤੇ ਮੇਰੇ ਬਾਪੂਆਂ ਦੀ ਪਿੰਡਾਂ ਦੇ ਵਿੱਚ ਨੀਲੇ ਕਾਰਡ ਕੱਟ ਕੇ, ਮੈਂ ਧੰਨਵਾਦੀ ਹਾਂ ਭਾਰਤ ਭੂਸ਼ਣ ਆਸ਼ੂ ਦਾ, ਹੈ ਤਾਂ ਕੌੜਾ, ਮੂੰਹ ਦਾ ਕੌੜਾ, ਲੇਕਿਨ ਇਸ ਮਾਂ ਦੇ ਪੁੱਤ ਨੇ ਇੱਕ ਕਾਰਡ ਨਹੀਂ ਕੱਟਣ ਦਿੱਤਾ। ਸਾਡਾ Punjab ਦਾ Food and Civil Supply Minister ਸੀਗਾ। ਮੈਂ ਇਸ ਕਰਕੇ ਅੱਜ ਦਾ ਇਹ ਰੋਸ ਧਰਨੇ ਦੇ ਵਿੱਚ ਅੱਜ ਮੈਂ ਧਰਨੇ ਲਾਉਣ ਲੱਗਿਆ ਇੱਕੀ ਮਹੀਨਿਆਂ ਬਾਅਦ। ਮੈਂ ਕੋਈ ਚਿੱਕੜ ਨਹੀਂ ਸਿੱਟਣਾ ਚਾਹੁੰਦਾ। ਰੋਜ਼ਾਨਾ ਦਿਨ ਦਿਹਾੜੇ ਕਤਲੇਆਮ, ਚੋਰੀਆਂ, ਚੇਨਾਂ ਲਾਹ ਲੀਆਂ। ਕੱਲ ਗਿੱਦੜਬਾਹਾ 'ਚ ਪਹਿਲੀ ਵਾਰੀ ਪਹਿਲੀ ਵਾਰੀ ਜ਼ਿੰਦਗੀ 'ਚ ਪੰਦਰਾਂ ਸਾਲਾਂ 'ਚ ਮੈਂ ਸਾਰਾ ਬਾਜ਼ਾਰ ਬੰਦ ਲੋਕਾਂ ਨੇ ਕੀਤਾ ਤੇ ਧਰਨਾ ਲਾਇਆ। ਮੇਰੀ ਫੇਸਬੁੱਕ ਤੇ ਵੇਖ ਲਓ, ਪਹਿਲੀ ਵਾਰੀ ਹੋਇਆ ਕਿ ਧਰਨਾ ਲੱਗਿਆ ਤੇ ਸਾਰੇ ਹਿੰਦੂ ਭਾਈਚਾਰੇ ਦੇ ਲੋਕ ਆਏ। ਮੈਨੂੰ ਵੋਟ ਪਾਉਂਦਾ ਹਿੰਦੂ, ਹਿੰਦੂ ਬੋਲਦਾ ਨਹੀਂ ਹੈ ਲੇਕਿਨ ਹਿੰਦੂ ਭਰਾ ਮਹਿਸੂਸ ਕਰਦਾ ਹੈ। ਤੇ ਸਾਰਿਆਂ ਨੇ ਜਦੋਂ ਧਰਨਾ ਲਾਇਆ ਤੇ ਮੈਂ ਉਸ ਧਰਨੇ 'ਚ ਸ਼ਮੂਲੀਅਤ ਕੀਤੀ। ਕਹਿੰਦੇ ਇੱਕ ਦਿਨ 'ਚ ਸੱਤ ਚੋਰੀਆਂ ਹੋ ਰਹੀਆਂ, ਇੱਕ ਦਿਨ 'ਚ ਸੱਤਾਂ ਥਾਵਾਂ ਤੇ ਗਿੱਦੜਬਾਹੇ ਨਿੱਕੀ ਜੀ ਮੰਡੀ 'ਚ ਚੋਰੀਆਂ ਹੋਈਆਂ, ਦਿਨ ਦਿਹਾੜੇ ਕਤਲੇਆਮ, ਗੈਂਗਸਟਰ ਸ਼ਰੇਆਮ ਖੁੱਲੇ ਘੁੰਮ ਰਹੇ ਹੈ। ਤੇ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਣਾ, ਸਿੱਧੂ ਮੂਸੇਵਾਲਾ ਉਹ Punjab ਦਾ ਪੁੱਤ ਜਿਹੜਾ ਜਿਹੜਾ ਬੇਰਹਿਮੀ ਦੇ ਨਾਲ ਗਿਆਰਾਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਉਹ ਸਾਡਾ ਯਾਰ ਸੀਗਾ। ਤੇ ਮੈਂ ਉਹਦੀ ਮਾਤਾ ਚਰਨ ਸਿੰਘ ਕੋਲੇ ਜਿੱਦੇ ਉਹ ਪੂਰਾ ਹੋਇਆ ਤੇ ਮੈਂ ਤੇ ਸੰਧੂ ਸਾਹਿਬ ਤੇ ਸੁਖਜਿੰਦਰ ਰੰਧਾਵਾ ਰਾਤ ਨੂੰ ਪਹੁੰਚ ਗਏ। ਤੇ ਮਾਂ ਮਾਂ ਨੂੰ ਇਹ ਲੱਗਦਾ ਸੀ ਖਬਰਾਂ ਪੁੱਤ ਹਸਪਤਾਲ ਚੋਂ ਉੱਠ ਕੇ ਆ ਜਾਊਗਾ ਮੇਰਾ, ਉਹ ਗੱਭਰੂ ਜਿਹਨੇ ਦੁਨੀਆ ਦੇ ਵਿੱਚ, ਨਾ ਕੇਵਲ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਨਾਂ ਪੈਦਾ ਕੀਤਾ। ਤੇ ਜਾਣ ਲੱਗੇ ਜਦੋਂ ਨਵਾ ਨਮੂ ਕੇ ਤੋਰਿਆ ਤੇ ਮਾਂ ਵੈਣ ਪਾਉਂਦੀ ਐ ਤੇ ਨਾਲੇ ਕਲੰਗੀ ਲਾਲ ਰੰਗ ਦੀ ਪੱਗ ਤੇ ਕਲੰਗੀ ਲਾ ਕੇ ਸਿਹਰੇ ਬੰਨ ਕੇ ਆਪਦੇ ਕੁਆਰੇ ਪੁੱਤ ਨੂੰ ਸ਼ਮਸ਼ਾਨ ਘਾਟ ਉਹ ਮਾਂ ਛੱਡ ਕੇ ਆਈ ਹੈ। ਤੇ ਅੱਜ ਤੱਕ ਇਸ ਕਰਕੇ ਧਰਨਾ ਲਾਇਆ ਹੈ। ਅੱਜ ਤੱਕ ਪੌਣੇ ਦੋ ਸਾਲ ਬੀਤ ਗਏ, ਸਵਾ ਸਾਲ ਵਾਲਾ ਭੋਗ ਵੀ ਪੈ ਗਿਆ, ਲੇਕਿਨ ਸਿੱਧੂ ਮੂਸੇਵਾਲੇ ਦੀ ਮਾਂ ਤੇ ਬਾਪ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਰੋਂਦੀ ਕਰਲਾਉਂਦੀ ਪਿਓ ਧਰਨੇ ਲਾ ਲਾ ਕੇ, ਮੁਜ਼ਾਹਰੇ ਕਰ ਕਰਕੇ ਸਾਡਾ ਬਾਈ ਬਲਕੌਰ ਸਿੰਘ ਬਹਿ ਗਿਆ। ਤੇ ਜਿਹੜਾ ਦੁਸ਼ਮਣ ਸੀਗਾ ਸਿੱਧੂ ਮੂਸੇ ਨੂੰ ਮਾਰਨ ਵਾਲਾ, ਉਹ ਕਹਿੰਦਾ ਕਹਿੰਦਾ ਹਾਂ ਮਾਰਿਆ। ਉਹਨੂੰ ਪ੍ਰਾਹੁਣਿਆਂ ਦੇ ਵਾਂਗ Punjab ਦੀਆਂ ਜੇਲ੍ਹਾਂ ਦੇ ਵਿੱਚ ਮੀਡੀਆ ਦੇ ਰਾਹੀਂ Punjab ਦੇ ਅੰਦਰ ਪੇਸ਼ ਕੀਤਾ ਜਾਂਦਾ ਹੈ। ਸਾਨੂੰ Bhagwant Mann ਸਾਹਿਬ, ਸਾਨੂੰ ਇਸ ਗੱਲ ਦਾ ਦੁੱਖ ਹੈ। ਇਸ ਕਰਕੇ ਸੰਜੇ ਤਲਵਾਰ ਸਾਹਿਬ, ਅੱਜ ਦਾ ਇਸ ਧਰਨਾ, ਹੁਣ ਰਾਜਾ ਵੜਿੰਗ ਇਸ ਕਰਕੇ ਧਰਨਾ ਲਾਉਣ ਲੱਗਿਆ। ਪੱਤਰਕਾਰ ਸਾਥੀਓ, ਇਹ ਰੌਲਾ ਹੈ, ਇਹ ਮਸਲਾ ਹੈ। ਮਸਲਾ ਕੀ ਹੈ ਕਿ Punjab ਦਾ ਰੇਤਾ ਅਸੀਂ ਸਦੀਆਂ ਤੋਂ ਕਹਿੰਦੇ, ਸਾਡੇ ਸਮੇਂ ਵੀ ਬੇਈਮਾਨੀ ਹੁੰਦੀ ਸੀ ਰੇਤ ਦੇ ਅੰਦਰ। ਮੈਂ ਖੜਾ ਹੋ ਕੇ Punjab ਦੀ ਵਿਧਾਨ ਸਭਾ ਦੇ ਵਿੱਚ, ਮੈਨੂੰ ਯਾਦ ਹੈ, ਕੈਪਟਨ ਅਮਰਿੰਦਰ ਸਿੰਘ ਮੇਰੇ ਤੇ ਔਖਾ ਹੋ ਗਿਆ। ਮੈਂ ਕਿਹਾ ਮੈਂ ਕਿਹਾ ਕੈਪਟਨ ਅਮਰਿੰਦਰ ਸਿੰਘ, ਮੈਂ ਦੋ ਹਜ਼ਾਰ ਪੰਜ ਚ ਘਰ ਪਾਇਆ ਸੀ, Punjab ਦੀ ਵਿਧਾਨ ਸਭਾ ਰਿਕਾਰਡ ਤੇ ਹੈ, ਤੇ ਮੈਂ ਜਲਾਲਾਬਾਦ ਤੋਂ ਰੇਤਾ ਟਰਾਲੀ ਭੇਜਦਾ ਸੀ ਤੇ ਮੁਫਤ ਆਇਆ ਕਰਦਾ ਸੀ ਦੋ ਹਜ਼ਾਰ ਪੰਜ ਦੇ ਵਿੱਚ। ਮੈਂ ਕਿਹਾ ਪਾਣੀਆਂ ਦਾ ਰਾਖਾ ਵੱਜਦਾ, ਚਾਹੇ ਝੂਠਾ ਹੀ ਵੱਜਦਾ, ਲੇਕਿਨ ਇੱਕ ਕੰਮ ਕਰਦੇ ਕਿ ਰੇਤਾ ਮੁਫਤ ਕਰਦੇ Punjab ਦਾ, ਦੁਨੀਆ ਯਾਦ ਰੱਖੇਗੀ, ਦੁਨੀਆ ਯਾਦ ਰੱਖੇਗੀ। ਕੋਈ ਪਰਚੀ ਨਹੀਂ, ਜਿਹਦਾ ਜੀ ਕਰੇ ਰੇਤਾ ਭਰ ਲਿਆਵੇ। ਲੇਕਿਨ ਕੈਪਟਨ ਨੇ ਮੇਰੀ ਸੁਣੀ ਨਹੀਂ, ਨਹੀਂ ਸੁਣੀ। ਵਿਧਾਨ ਸਭਾ ਚ ਪਿੱਟਿਆ ਤੇ Bhagwant Mann ਤੋਂ ਬੜੀਆਂ ਆਸਾਂ ਸਨ ਕਿ Punjab ਦਾ ਅਧਿਆਪਕ ਦਾ ਪੁੱਤ ਅੱਜ ਰੇਤਾ ਫਰੀ ਕਰੇਗਾ, ਤੇ ਰੇਤਾ ਕਾਂਗਰਸ ਨਾਲੋਂ ਵੀ ਚਾਰ ਗੁਣੇ ਮਹਿੰਗਾ ਹੋ ਗਿਆ। ਇਹ ਰੇਤ ਮਾਫੀਆ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਇਹਨੇ ਜਨਮ ਲਿਆ। ਬੇਸ਼ੱਕ ਅੱਜ Sukhbir Singh Badal ਨੇ ਮਾਫੀ ਮੰਗੀ ਹੈ, ਹੁਣ ਮਾਫੀ ਮੰਗਣ ਦਾ ਅੱਠਾਂ ਸਾਲਾਂ ਬਾਅਦ ਫਾਇਦਾ ਕੋਈ ਨਹੀਂ ਮਿੱਤਰਾ। ਇਹ ਤੂੰ ਮੋਹਰ ਲਾਤੀ ਹੈ ਵੀ ਤੂੰ ਗੁਰੂ ਦਾ ਦੋਸ਼ੀ ਹੈ। ਮਾਫੀ ਹੁੰਦੀ ਹੈ ਗਲਤੀ ਦੀ, ਗੁਨਾਹਾਂ ਦੀ ਕਦੇ ਮਾਫੀ ਨਹੀਂ ਹੋਇਆ ਕਰਦੀ। ਤੇਰੇ ਰਾਜ ਦੇ ਵਿੱਚ ਨਸ਼ਾ ਮਾਫੀਆ ਆਇਆ, ਤੇਰੇ ਰਾਜ ਦੇ ਵਿੱਚ ਬੱਸ ਮਾਫੀਆ ਆਇਆ, ਤੇਰੇ ਰਾਜ ਦੇ ਵਿੱਚ ਰੇਤ ਮਾਫੀਆ ਆਇਆ। ਤੈਨੂੰ Punjab ਦੇ ਲੋਕਾਂ ਨੇ ਮਾਫ ਨਹੀਂ ਕਰਨਾ। ਔਰ ਮਾਨ ਸਾਹਿਬ, ਤੁਹਾਨੂੰ ਇਹਨਾਂ ਗੁਨਾਹਾਂ ਦੇ ਬਾਅਦ Punjab ਦੇ ਲੋਕਾਂ ਨੇ Punjab ਦਾ ਅਸਲ ਵਾਰਿਸ ਬਣਾਇਆ। ਤੇ ਅੱਜ ਅੱਜ ਮੇਰੀਆਂ ਮਾਵਾਂ ਚੀਕਾਂ ਮਾਰ ਮਾਰ ਕੇ ਆਪਦੇ ਪੁੱਤਾਂ ਨੂੰ ਲੱਭਦੀਆਂ ਫਿਰਦੀਆਂ। ਓਏ ਓਏ ਮਰਦ ਬੰਦਿਓ, ਓਏ ਮਰਦ ਮਰਦ ਲੋਕੋ, ਉਹ ਮਾਂ ਨੂੰ ਪੁੱਛ ਕੇ ਦੇਖੋ, ਉਹ ਮਾਂ ਨੂੰ ਪੁੱਛ ਕੇ ਵੇਖੋ ਜਿਹੜੀ ਨੌਂ ਮਹੀਨੇ ਢਿੱਡ 'ਚ ਆਪਦੇ ਪੁੱਤ ਨੂੰ ਰੱਖਦੀ ਹੈ ਪੁੱਠਾ ਲਟਕਾ ਕੇ, ਤੇ ਨਿੱਤ ਮਰਦੀ ਹੈ, ਨਿੱਤ ਜਿਉਂਦੀ ਹੈ, ਨਿੱਤ ਮਰਦੀ ਹੈ, ਤਕਲੀਫਾਂ 'ਚ ਆਉਂਦੀ ਹੈ। ਤੇ ਫੇਰ ਨੌਂ ਮਹੀਨਿਆਂ ਬਾਅਦ ਜਦੋਂ ਪੁੱਤ ਜਨਮ ਲੈਂਦਾ ਹੈ, ਉਹਦੀ ਸਾਰੀ ਥਕਾਨ ਉਤਰ ਜਾਂਦੀ ਹੈ ਵੀ ਮੇਰੇ ਪੁੱਤ ਨੇ ਜਨਮ ਲਿਆ ਹੈ। ਫਿਰ ਉਹਦੀਆਂ ਆਸਾਂ ਹੁੰਦੀਆਂ ਕਿ ਹੁਣ ਮੇਰੇ ਪੁੱਤ ਦੀ ਜੰਜ ਜਾਊਗੀ, ਵੱਡਾ ਹੋਏਗਾ, ਮੇਰੀ ਅਰਥੀ ਨੂੰ ਕੰਧਾ ਦੇਗਾ। ਤੇ ਫੇਰ ਅਰਥੀ ਨੂੰ ਕੰਧਾ ਪੁੱਤ ਨਹੀਂ ਦਿੰਦਾ। ਨਸ਼ੇ ਦਾ Punjab ਦਾ ਸਾਡਾ ਜੋ ਹਾਲ ਹੈ ਨਸ਼ੇ 'ਚ, ਤੇ ਮੇਰੀ ਮਾਂ ਨੂੰ ਆਪਦੇ ਪੁੱਤ ਨੂੰ ਚੌਵੀ ਸਾਲਾਂ ਦੇ ਇੱਕੀ ਸਾਲਾਂ ਨੂੰ ਸ਼ਮਸ਼ਾਨ ਘਾਟ ਛੱਡ ਕੇ ਆਉਣਾ ਪੈਂਦਾ ਹੈ। ਫਿਰ ਪਿਓ ਧਾਹਾਂ ਮਾਰ ਕੇ ਰੋਂਦਾ ਹੈ, ਧਾਹਾਂ ਮਾਰ ਕੇ। ਫਿਰ ਮਾਂ ਕਹਿੰਦੀ ਹੈ, ਰੱਬਾ ਓ ਰੱਬਾ, ਚੰਗਾ ਹੁੰਦਾ ਜੇ ਮੈਨੂੰ ਪੁੱਤ ਦਿੰਦਾ ਹੀ ਨਾ, ਮੈਂ ਇਹਦੇ ਬਿਨਾਂ ਸਾਰ ਲੈਂਦੀ, ਪਰ ਦੇ ਕੇ ਇੱਕੀ ਸਾਲਾਂ ਦੀ ਉਮਰ ਬੇਕੰਮ, ਕਿਉਂਕਿ ਉਹਨੂੰ ਕੰਮ ਨਹੀਂ ਮਿਲਿਆ। ਚੱਬੇਵਾਲ ਸਾਹਿਬ, ਕੰਮ ਨਹੀਂ ਮਿਲਦਾ, ਬੇਰੋਜ਼ਗਾਰੀ ਹੈ, ਨਸ਼ਾ ਵੱਧਦਾ ਜਾ ਰਿਹਾ ਹੈ, ਨੌਜਵਾਨ ਖੁੱਡਾਂ ਤੇ ਖੜ ਖੜ ਕੇ ਸੱਥਾਂ 'ਚ ਨਸ਼ਾ ਕਰ ਰਹੇ ਨੇ ਤੇ ਨਿੱਤ ਮੌਤ ਦੀ ਬਲੀ ਚੜ੍ਹ ਰਹੇ ਨੇ। ਇਹਦਾ ਜ਼ਿੰਮੇਵਾਰ ਕੌਣ ਹੈ? ਸਾਡੀਆਂ ਸਰਕਾਰਾਂ। ਇਹ ਇੱਕ ਇੱਕ ਸਰਕਾਰ ਇੱਕ ਦੂਜੇ ਤੇ ਇਲਜ਼ਾਮ ਲਾਉਂਦੀ ਰਹੀ ਹੈ। ਅਕਾਲੀ ਦਲ ਵੇਲੇ ਆਇਆ ਨਸ਼ਾ, ਤੇ ਫਿਰ ਕਾਂਗਰਸ ਨੇ ਕੋਸ਼ਿਸ਼ ਕੀਤੀ ਪਰ ਬੰਦ ਨਹੀਂ ਹੋਇਆ। ਕਾਂਗਰਸ ਵੇਲੇ ਵੀ ਨਸ਼ਾ ਸੀ, ਤੇ ਹੁਣ ਨਸ਼ਾ ਚਾਰ ਗੁਣੇ ਹੋ ਗਿਆ। ਮੈਂ ਇਹ ਨਹੀਂ ਕਹਿੰਦਾ ਵੀ ਨਸ਼ਾ ਆਮ ਆਦਮੀ ਪਾਰਟੀ ਲੈ ਕੇ ਆਈ ਹੈ। ਮੈਂ ਕੀ ਕਹਿੰਦਾ, ਓਏ ਦੋ ਦਿਨ ਦਾ ਸਮਾਂ Punjab ਦੀ ਵਿਧਾਨ ਸਭਾ 'ਚ, ਦੋ ਦਿਨ ਦਾ ਸਮਾਂ Punjab ਦੀ ਵਿਧਾਨ ਸਭਾ ਚਰਚਾ ਕਰਨ ਦਾ, ਡੇਢ ਦਿਨ। ਓਏ Bhagwant Mann ਸਿਆਂ, ਚਾਹੀਦਾ ਇਹ ਹੈ ਕਿ Punjab ਦੀ ਵਿਧਾਨ ਸਭਾ 'ਚ ਇੱਕ ਮਹੀਨਾ ਨਸ਼ੇ ਤੇ ਚਰਚਾ ਹੋਣੀ ਚਾਹੀਦੀ ਹੈ। ਉਹ ਚਰਚਾ ਦੇ ਵਿੱਚੋਂ ਹੱਲ ਕੱਢਿਆ ਜਾਣਾ ਚਾਹੀਦਾ ਹੈ। ਇਹ ਨਹੀਂ ਕਿ ਰਾਜਾ ਵੜਿੰਗ ਜੇ ਬੋਲਣ ਲੱਗੇ ਬਹਿ ਜਾਓ, ਸਾਰੇ ਚੁਣੇ ਹੋਏ ਲੋਕ ਭਾਸ਼ਣ ਦੇਣ, ਬੋਲਣ ਤੇ ਨਸ਼ੇ ਦਾ ਮਸਲਾ ਹੱਲ ਕੱਢੀਏ, ਇੱਕ ਦੂਜੇ ਤੇ ਚਿੱਕੜ ਨਾ ਸਿੱਟੀਏ ਤੇ ਮਸਲੇ ਦਾ ਹੱਲ ਕੱਢ ਕੇ Punjab ਦੀ ਜਨਤਾ ਦੇ ਸਾਹਮਣੇ ਰੱਖੀਏ। ਇੱਕ ਸੌ ਸਤਾਰਾਂ ਚੁਣੇ ਹੋਏ ਲੋਕਾਂ ਨੇ ਆਹ ਮਸਲੇ ਦਾ ਹੱਲ ਕੱਢ ਲਿਆ, ਫੇਰ ਕੰਮ ਚੱਲਣਾ ਹੈ, ਨਹੀਂ ਨਹੀਂ ਚੱਲਣਾ। ਪਾਣੀਆਂ ਦਾ ਮੁੱਦਾ Punjab ਦਾ, ਉਹਦੇ ਤੇ ਚਰਚਾ ਹੋਣੀ ਚਾਹੀਦੀ ਹੈ। ਘੱਟੋ ਘੱਟ ਪੰਦਰਾਂ ਦਿਨ ਚਰਚਾ। ਹਰੇਕ ਬੰਦਾ ਕਹਿ ਦਿੰਦਾ ਖੜਾ ਹੋ ਕੇ, ਮੈਂ ਪਾਣੀ ਨਹੀਂ ਜਾਣ ਦਿਆਂਗਾ, ਮੇਰਾ ਖੂਨ ਜਾਏਗਾ। ਜੇ ਸੁਪਰੀਮ ਕੋਰਟ ਨੇ ਫੈਸਲਾ ਤੁਹਾਡੇ ਚ ਉਲਟ ਕਰਤਾ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਤੁਹਾਡੀ ਦੁਸ਼ਮਣ ਹੈ। ਉਹਨਾਂ ਨੇ ਵੇਖ ਲਿਆ ਹਿੰਦੁਸਤਾਨ ਦੀ ਸਰਕਾਰ ਨੇ ਕਿ Punjab ਦੇ ਜੱਟ ਨੂੰ ਮਾਰਿਆ ਨਹੀਂ ਜਾ ਸਕਦਾ, ਪੰਜਾਬੀ ਸਿੱਖ ਨੂੰ ਮਾਰਿਆ ਨਹੀਂ ਜਾ ਸਕਦਾ। ਉਹਨਾਂ ਨੇ ਵਿਖਾਤਾ ਕਿ Punjab ਦੇ ਲੋਕ ਮਰ ਜਾਣਗੇ ਲੇਕਿਨ ਈਨ ਨਹੀਂ ਮੰਨਣਗੇ। ਇਸੇ ਕਰਕੇ ਕਾਲੇ ਕਾਨੂੰਨ ਵਾਪਸ ਲਏ, ਸੱਤ ਸੌ ਕਿਸਾਨ ਮਰਿਆ। ਹਿੰਦੁਸਤਾਨ ਦੀ ਸਰਕਾਰ ਤੁਹਾਡੀ ਦੁਸ਼ਮਣ ਹੈ। ਕੀ ਚਾਹੁੰਦਾ ਨਰਿੰਦਰ ਮੋਦੀ? ਉਹ ਇਹ ਚਾਹੁੰਦਾ ਕਿ ਸੁਪਰੀਮ ਕੋਰਟ ਇਹਨਾਂ ਦੇ ਖਿਲਾਫ ਫੈਸਲਾ ਕਰਦੇ ਪਾਣੀ ਦਾ, ਤੇ ਉਸ ਤੋਂ ਬਾਅਦ ਅੱਧਾ Punjab ਬੰਜਰ ਹੋ ਜਾਏਗਾ। ਜਦੋਂ ਪਾਣੀ ਨਹੀਂ ਹੋਏਗਾ ਫਿਰ ਝੋਨਾ ਨਹੀਂ ਹੋਏਗਾ, ਜਦੋਂ ਝੋਨਾ ਨਹੀਂ ਹੋਏਗਾ ਫਿਰ ਮੈਨੂੰ ਐਮਐਸਪੀ ਨਹੀਂ ਦੇਣੀ ਪਏਗੀ, ਤੇ ਜੇ ਮੈਨੂੰ ਐਮਐਸਪੀ ਨਹੀਂ ਦੇਣੀ ਪਏਗੀ ਤੇ ਕਾਲੇ ਕਾਨੂੰਨ ਬਣਾਉਣ ਦੀ ਬਜਾਏ ਮੇਰਾ ਮਸਲਾ ਹੱਲ ਹੋ ਜਾਏਗਾ। ਇਸੇ ਕਰਕੇ ਸੁਪਰੀਮ ਕੋਰਟ ਨੂੰ ਦਿੱਤਾ ਤੇ ਸੁਪਰੀਮ ਕੋਰਟ ਪਤਾ ਨਹੀਂ ਕੀ ਬਣੇਗਾ ਸਾਡਾ। ਤੇ ਸਾਡੇ ਵਾਲੇ ਸਾਡੇ ਵਾਲੇ ਹਾਸੋ ਖੇਡੀ ਪਏ ਹੈ, ਫਲਾਣੇ ਨੂੰ ਫੜ ਲਓ, ਫਲਾਣੇ ਨੂੰ ਫੜ ਲਓ, ਫਲਾਣੇ ਨੂੰ ਫੜ ਲਓ, ਜਿਹੜਾ ਬੋਲਦਾ ਫੜ ਲਓ। ਇਸ ਨਾਲ Punjab ਅੱਗੇ ਨਹੀਂ ਵਧੇਗਾ।